ਉਹ ਬੇਟਾ ਤੋਂ ਤੱਕਦਾ ਪਿਆ ਤੇ ਪੁਲਿਸ ਲੱਤ ਮਾਰਦਾ ਪਿਆ, ਬੇਟਾ ਤੱਕਦਾ ਪਿਆ, ਕੋਈ ਹਿਸਾਬ ਨਹੀਂ ਬੇਟਾ ਤੱਕਦਾ ਪਿਆ, ਢਾਈ ਸੌ ਦੀ ਉਹਨੂੰ ਉਹ ਲੱਤਾਂ ਫੜ ਕੇ ਥੱਲੇ ਹੋ ਗਿਆ। ਦੋ ਮਿੰਟ
ਤਾਂ ਭੁੜਕ ਕੇ ਇੱਥੇ ਡਿੱਗਿਆ ਪਿੱਛੇ ਨੂੰ ਲੱਤਾਂ ਤੇ ਬਈਆ ਨੂੰ ਉੱਥੋਂ ਇੱਥੇ ਆ ਗਿਆ। ਮੈਂ ਧੱਕਾ ਇੱਥੇ ਆਇਆ ਤੇ ਮੈਂ ਕਿਹਾ ਤੂੰ ਅੱਗੇ ਨਹੀਂ ਡਿੱਗਣ ਦੇ, ਮੈਂ ਨਹੀਂ ਛੱਡੀ। ਮੈਂ ਕੰਧ ਜਾ ਕੇ ਵੱਜਿਆ, ਫਿਰ ਭਾ ਨੂੰ ਮਾਰਿਆ ਧੱਕਾ, ਫਿਰ ਭਾ ਜਾ ਕੇ ਉੱਥੇ ਉੱਥੇ ਜਾ ਕੇ ਵੱਜਿਆ, ਫਿਰ ਪਿੱਛੇ ਜਾ ਕੇ ਅੰਦਰ ਲੈ ਗਏ। ਆਪਾਂ ਨੂੰ ਅੰਦਰ ਫੜ ਲਿਆ ਤੇ ਉਹ ਖੂਨ ਖਾਣਾ ਡਿੱਗਾ ਨਾ ਸਾਹਮਣੇ ਜਦੋਂ ਸੁੱਟਿਆ ਆ ਗਿਆ। ਅੰਦਰ ਫੜ ਕੇ ਆਪਾਂ ਬਿਠਾਇਆ ਉਹਨੂੰ ਤੇ ਭਾ ਨੇ ਕਿਹਾ, ਤੈਨੂੰ ਮੈਂ ਤੈਨੂੰ ਪਿਆਰ ਨਾਲ ਕਹਿੰਦਾ, ਤੂੰ ਸੁਣ। ਕਿੱਥੇ ਡਿੱਗਿਆ ਵਾ? ਭਾ ਇੱਥੇ ਉੱਤੋਂ ਜਦੋਂ ਸੁੱਟਿਆ ਉਹਨੇ ਐਕਟਿਵਾ ਤੇ ਵੱਜ ਗਈ। ਐਕਟਿਵਾ ਦਾ ਵੀ ਨੰਗਾ ਹੋ ਗਿਆ, ਸਾਰਾ ਨੰਗਾ ਹੋ ਗਿਆ।
ਕੀ ਗੱਲ ਹੋਈ ਤੁਹਾਡੇ ਬੇਟੇ?
ਪ੍ਰਦੀਪ ਕੁਮਾਰ ਬੱਬੜ ਮੇਰਾ ਨਾਂ ਹੈ। ਮੈਂ ਬਦਰੀਨਾਥ ਮੈਡੀਕੋ ਤੋਂ ਆਪਣੀ ਮੈਡੀਸਿਨ ਲੈਂਦਾ ਪਿਆ ਸੀ।
ਜੀ।
ਮੈਨੂੰ ਦਵਾ ਦੁਕਾਨ ਇਹਨਾਂ ਦੇ ਆਫਿਸ ਦੇ ਮੁੰਡੇ ਦਾ ਫੋਨ ਆਇਆ ਕਿ ਚਾਚਾ ਜੀ, ਵਿਸ਼ਾਲ ਨੂੰ ਕੋਠਿਓਂ ਥੱਲੇ ਸੁੱਟ ਦਿੱਤਾ ਗਿਆ।
ਜੀ।
ਮੈਂ ਉਨੀ ਪੈਰੀ ਸਕੂਟਰ ਭਜਾਉਂਦਾ ਗਿਆ। ਉੱਥੇ ਜਾਂਦਿਆਂ ਦੇਖਦਾ ਪਿਆ ਕਿ ਬੇਟਾ ਸੜਕ ਦੇ ਉੱਤੇ ਲੰਮਾ ਪਿਆ ਹੈ, ਪਬਲਿਕ ਇਕੱਠੀ ਹੋਈ ਪਈ ਹੈ।
ਹੂੰ। ਜੀ।
ਬੱਚੇ ਦੀ ਕੋਈ ਸੁੱਧ ਬੁੱਧ ਨਹੀਂ, ਕੋਈ ਹੋਸ਼ ਨਹੀਂ। ਮੈਂ ਜਾਂਦਿਆਂ ਪਾਣੀ ਦੇ ਛੱਟੇ ਮਾਰੇ, ਬੇਟਾ ਹੋਸ਼ ਕਰ, ਬੇਟਾ ਹੋਸ਼ ਕਰ। ਬੇਟੇ ਨੂੰ ਹੋਸ਼ ਨਹੀਂ, ਬੇਹੋਸ਼ ਪਿਆ ਹੈ। ਕੋਈ ਵਾਰੀ ਵਾਰ ਚੁੱਕਣ ਵਾਲਾ ਨਹੀਂ ਉੱਥੇ ਤਿਆਰ ਸੀ। ਉਹ ਮੁੰਡਾ ਭੱਜ ਗਿਆ ਸੀ। ਫਿਰ ਮੈਨੂੰ ਪੁੱਛਿਆ ਕਿ ਗੱਲ ਕੀ ਹੋਈ ਇੱਥੇ? ਉਹ ਕਹਿੰਦੇ ਜੀ ਇੱਦਾਂ ਬੇਟੀ ਚਾਹਤ ਕਪੂਰ ਆਈ ਏ, ਇਹਨੇ ਸਮਝਿਆ ਗਾਹਕ ਆਇਆ, ਇਹ ਗਾਹਕ ਦੇ ਸਮਝ ਕੋਠੇ ਆ, ਉੱਚੀ ਬੋਲਣ ਲੱਗ ਪਿਆ। ਵਿਸ਼ਾਲ ਨੇ ਕੁੰਡੀ ਮਾਰਤੀ ਤੇ ਪੁਲਿਸ ਨੂੰ ਫੋਨ ਕਰਤਾ। ਚਾਹਤ ਦੇ ਹੱਥੀਂ ਪਿਆ, ਵਾਲ ਵੂਲ ਫੜੇ ਇਹਨੇ ਖਿੱਚਿਆ।
ਕੌਣ ਪਿਆ?
ਇਹ ਹੋਈ ਪਵਨ।
ਅੱਛਾ ਜੀ।
ਤੇ ਮੈਨੂੰ ਜੋ ਉੱਥੋਂ ਪਤਾ ਲੱਗਿਆ ਤੇ ਚਾਹਤ ਨੇ ਮੈਨੂੰ ਦੱਸਿਆ, ਅੰਕਲ ਮੇਰੇ ਨਾਲ ਇੱਦਾਂ ਆਇਆ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਨਹੀਂ ਆਈ ਮੌਕੇ ਤੇ। ਡੇਢ ਘੰਟਾ, ਦੋ ਘੰਟੇ ਪੁਲਿਸ ਨਹੀਂ ਆਈ। ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ, ਐਂਬੂਲੈਂਸ ਨਹੀਂ ਆਈ। ਪ੍ਰਾਈਵੇਟ ਗੱਡੀ ਤੇ ਬੱਚੇ ਨੂੰ ਇੱਥੇ ਲਿਆ ਕੇ ਦਾਖਲ ਕਰਾਇਆ ਗਿਆ।
ਜੀ।
ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਤੁਸੀਂ ਇਸਲਾ ਚੌਂਕੀ ਇਸਲਾ- ਥਾਣਾ ਉੱਥੇ ਆ ਜਾਓ, ਕੀਮਾ ਵਾਲੇ ਗੇਟ। ਮੈਂ ਕੀਮਾ ਵਾਲੇ ਗੇਟ ਗਿਆ ਵਾਂ, ਉੱਥੋਂ ਦਾ ਮੈਨੂੰ ਕਹਤਾ ਤੁਸੀਂ ਬੀ ਬਲਾਕ ਜਾਓ, ਜਦ ਕਿ ਮੈਨੂੰ ਬੀ ਬਲਾਕ ਚੌਂਕੀ ਦਾ ਨਹੀਂ ਪਤਾ ਸੀ। ਮੈਂ ਇਸਲਾਮਾਬਾਦ ਚੌਂਕੀ ਗਿਆ, ਇਸਲਾਮਾਬਾਦ ਚੌਂਕੀ ਪਤਾ ਲੱਗਾ ਬੀ ਬਲਾਕ ਹੈ। ਬੀ ਬਲਾਕ ਆਇਆ ਤੇ ਬੀ ਬਲਾਕ ਵਾਲੇ ਕਹਿੰਦੇ ਆ ਜੀ ਇਹ ਸਾਡੇ ਕੋਲ ਬੰਦਾ ਕੋਈ ਨਹੀਂ, ਮੁਲਾਜ਼ਮ ਕੋਈ ਨਹੀਂ ਗਾ, ਅਸੀਂ ਨਹੀਂ ਜਾਣਾ ਸਰ, ਤੁਸੀਂ ਪਹੁੰਚੋ ਹੀ ਆ ਜਾਂਦੇ ਹਾਂ। ਮੈਂ ਕਿਹਾ ਸਰ ਬੱਚਾ ਪੋਜੀਸ਼ਨ ਠੀਕ ਨਹੀਂ ਹੈ। ਕਹਿੰਦੇ ਜੀ ਡਾਕਟਰ ਕਟਾਇਆ ਨਹੀਂ, ਜੀ ਦਾਖਲ ਕਿੱਦਾਂ ਕਰਾਤਾ? ਮੈਂ ਕਿਹਾ ਸਰ ਬੱਚੇ ਦੀ ਜਾਨ ਚੱਲ ਜਾਏ, ਇਹਦਾ ਮੈਂ ਡਾਕਟਰ ਪਹਿਲੇ ਜ਼ਰੂਰੀ ਹੈ, ਤੁਸੀਂ ਸੁਣਵਾਈ ਕੋਈ ਨਾ ਕਰੋ ਕਿਸੇ ਬੰਦੇ ਦੀ। ਇਹ ਹਾਲਾਤ ਹੋਏ ਪੁਲਿਸ ਦਾ। ਮੈਂ ਤੇ ਦੇਖ ਕੇ ਅੱਜ ਹੈਰਾਨ ਹੋ ਗਿਆ ਕਿ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਹੀ ਨਹੀਂ। ਬੱਚੇ ਦੀ ਜਾਨ ਲੈਵਾ, ਦਿਨ ਦਿਹਾੜੇ ਸ਼ਾਮ ਦਾ ਪੰਜ ਵਜੇ ਦਾ, ਚਾਰ ਵਜੇ ਦਾ ਵਾਕਿਆ ਹੋਣਾ, ਪੰਜ ਵਜੇ ਦੇ ਬੱਚੇ ਨੂੰ ਕੋਠਿਓਂ ਥੱਲੇ।
ਕੀ ਇਨਸਾਫ ਦੀ ਮੰਗ?
ਇਨਸਾਫ ਕਾਨੂੰਨੀ ਕਾਰਵਾਈ ਉਹਦੇ ਉੱਤੇ ਹੋਣੀ ਚਾਹੀਦੀ। ਉਹਨੂੰ ਦਿਨ ਦਿਹਾੜੇ ਜਿਹੜੀ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਲੜਕੀ ਦੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ, ਆਫਿਸ ਦੇ ਅੰਦਰ ਜਾ ਕੇ ਉਹ ਬੱਚੇ ਨੂੰ ਕੋਠਿਓਂ ਸੁੱਟਣ ਦੀ ਹਿੰਮਤ ਕੀਤੀ ਹੈ, ਇਹ ਕਿੱਡੀ ਜਾਨਲੇਵਾ ਹਮਲਾ ਹੈ।
ਜੀ।
ਇਸ ਤੋਂ ਵੱਧ ਕੇ ਹਮਲਾ ਕੀ ਹੁੰਦਾ ਮੈਨੂੰ ਦੱਸੋ। ਸਾਡਾ ਪਰਿਵਾਰ ਤਾਂ ਅੱਗੇ ਅੱਤਵਾਦ ਪ੍ਰਭਾਵਿਤ ਹੈ। ਮੇਰਾ ਇਕੱਲਾ ਇਕੱਲਾ ਬੇਟਾ ਹੈ। ਮੇਰੇ ਫਾਦਰ ਸਾਹਿਬ ਅੱਤਵਾਦ ਚ ਅੱਗੇ ਐਕਸਪਾਇਰ ਹੋਏ ਨੇ। ਹੋ ਸਕਦਾ ਕੱਲ੍ਹ ਬੱਚਾ, ਬੱਚੇ ਕੋਲ ਲੱਖਾਂ ਰੁਪਏ ਦਾ ਕਾਰੋਬਾਰ ਉੱਥੇ ਹੁੰਦਾ, ਇਹ ਬੱਚਾ ਲੱਖਾਂ ਰੁਪਏ ਲੁੱਟਣ ਦੇ ਲਈ ਬੱਚਿਆਂ ਨੂੰ ਕੁਛ ਵੀ ਕਰ ਸਕਦਾ ਆਪਦਾ।
ਜੀ।
ਇਸ ਕਰਕੇ ਸਾਨੂੰ ਕਾਨੂੰਨੀ ਨਿਆਂ ਜਿਹਦੀ ਸਜ਼ਾ ਹੈ ਉਹ ਦਿੱਤੀ ਜਾਣੀ ਚਾਹੀਦੀ।
ਮੌਕੇ ਤੇ ਆਏ ਜੇ, ਜਿਹੜਾ ਧੱਕਾ ਮਾਰਿਆ ਕੋਠੇ ਤੋਂ, ਉਹਦੀ ਡਿਟੇਲ।
ਨਹੀਂ ਭਾਜੀ, ਮੈਂ ਅਜੇ ਤਸਦੀਕ ਕਰ ਰਿਹਾ ਵਾਂ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ।
ਹਾਲਾਤ ਕੀ ਹੈ ਲੜਕੇ ਦੇ?
ਹਾਲਾਤ ਡਾਕਟਰ ਸਾਹਿਬ ਨੂੰ ਮੈਂ ਪੁੱਛਿਆ ਵਾ, ਅਜੇ ਉਹਨਾਂ ਨੇ ਅ, ਫੇਟੀ ਦੱਸਿਆ ਵਾ, ਪਰ ਮੈਂ ਜਾ ਰਿਹਾ ਮੌਕਾ ਵੇਖਣ।
ਬਿਆਨ ਲੈ ਕੇ ਕੁਝ ਤਾਂ ਦੱਸਿਆ ਹੋਣਾ ਕੀ ਹੋਇਆ?
ਨਹੀਂ, ਮੈਨੂੰ ਕੋਈ ਬਿਆਨ ਨਹੀਂ ਦਿੱਤੇ, ਮੈਂ ਮੌਕਾ ਵੇਖਣ ਜਾ ਰਿਹਾ। ਮੇਰੇ ਨਾਲ ਉਹਨਾਂ ਦੇ ਵਾਰਸ ਨੇ ਤੇ ਮੈਂ ਮੌਕਾ ਵੇਖਣ ਜਾ ਰਿਹਾ।